ਤਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਸ਼ਾਂਤੀਪੂਰਨ ਬਣਾਉਣ ਦੇ ਲਈ ਜਿਲਾ ਮਾਨਸਾ ਪੁਲਿਸ ਦੇ ਵੱਲੋਂ ਬੁਢਲਾਡਾ ਦੇ ਵਿੱਚ ਵੱਡਾ ਫਲੈਗ ਮਾਰਚ ਕੱਢਿਆ ਗਿਆ। ਤਾਂ ਐਸਪੀ ਪ੍ਰਦੀਪ ਸੰਧੂ ਦੀ ਅਗਵਾਈ ਵਿੱਚ ਪੁਲਿਸ ਟੀਮ ਨੇ ਬੁਢਲਾਡਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਰੂਟ ਮਾਰਚ ਕੀਤਾ ਹੈ। ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਚੋਣਾਂ ਦੌਰਾਨ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਗੜਬੜ ਕਰਨ ਵਾਲਿਆਂ ਦੇ ਨਾਲ ਸਖਤੀ ਦੇ ਨਾਲ ਨਿਪਟਿਆ ਜਾਵੇਗਾ। ਉੱਥੇ ਫਲੈਗ ਮਾਰਚ ਦਾ ਲੋਕਾਂ ਦੇ ਵਿੱਚ ਭਰੋਸਾ ਪੈਦਾ ਕਰਨਾ ਹੈ ਤੇ ਚੋਣਾਂ ਨੂੰ ਨਿਰਪੱਖ ਅਤੇ ਸ਼ਾਂਤੀਪੂਰਨ ਬਣਾਉਣਾ ਹੈ।
ਚੌਦਾਂ ਦਸੰਬਰ ਵੀਹ ਸੌ ਪੱਚੀ ਲਈ ਸ਼ਡਿਊਲਡ ਨੇ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਇਲੈਕਸ਼ਨ ਪੂਰੀ ਸਟੇਟ ਦੇ ਵਿੱਚ। ਸੋ ਉਸੇ ਲੜੀ ਦੇ ਵਿੱਚ ਸਾਨੂੰ ਜਿਹੜਾ ਆ ਪਬਲਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਪੈਦਾ ਕਰਨ ਲਈ, ਇੱਕ ਅੱਛਾ ਐਨਵਾਇਰਮੈਂਟ ਜਿਹੜਾ ਹੈਗਾ ਉਹਨੂੰ ਕ੍ਰੀਏਟ ਕਰਨ ਲਈ ਤੇ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਵੀ ਆਪਦੀ ਵੋਟ ਦਾ ਮੈਕਸਿਮਮ ਯੂਟਿਲਾਈਜ਼ ਕਰੋ, ਇਸ ਲਈ ਅਸੀਂ ਇਹ ਫਲੈਗ ਮਾਰਚ ਅੱਜ ਕਰ ਰਹੇ ਹਾਂ, ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਵੀ ਇਹ ਜਿਹੜਾ ਹੈ ਕਲੀਅਰ ਕੱਟ ਮੈਸੇਜ ਚਲਿਆ ਜਾਵੇ ਵੀ ਕਿਸੇ ਤਰ੍ਹਾਂ ਦੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਪਬਲਿਕ ਨੂੰ ਜਿਹੜਾ ਹੈਗਾ ਬਿਲਕੁਲ ਸੇਫ ਐਨਵਾਇਰਮੈਂਟ ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਇਹ ਕੀਤਾ ਜਾ ਰਿਹਾ ਜੀ।
ਜੇ ਕੋਈ ਚੋਣਾਂ ਦੇ ਦਰਮਿਆਨ ਕੋਈ ਕਿਸੇ ਕਿਸੇ ਦਾ ਨਸ਼ਾ ਵਗੈਰਾ ਵ- ਵਰਤਦਾ ਹੈ ਜਾਂ ਕੋਈ ਇਸ ਤਰ੍ਹਾਂ ਦੇ ਕੋਈ ਅ, ਅਨਸਰ ਪੈਦਾ ਹੁੰਦੇ, ਉਹਨਾਂ ਦੇ ਕੀ ਐਕਸ਼ਨ ਕਰਾਂ?
Law will take its own course ਜੀ, ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕੀਤੀ ਜਾਊਗੀ। ਮਾਨਸਾ police free and fair election ਕਰਾਉਣ ਲਈ ਪੂਰੀ ਤਰ੍ਹਾਂ ਜਿਹੜੀ ਆ ਕਮਰ ਕੱਸੇ ਹੋਏ ਨੇ ਤੇ ਪੂਰੇ ਅਸੀਂ ਜਿਹੜੇ ਮੁਸਤੈਦੀ ਨਾਲ ਡਿਊਟੀ ਕਰਾਂਗੇ।
ਹਲਕਾ ਬੁਢਲਾਡਾ ਦੇ ਵਿੱਚ ਦੋ ਸੀਟਾਂ ਐਸੀਆਂ ਮੰਨੀਆਂ ਨੇ, ਬੋੜਾਵਾਲ ਜ਼ੋਨ ਔਰ ਕੁਲਰੀਆਂ ਜ਼ੋਨ। ਉਸ ਤੇ ਕੀ ਪੰਜਾਬ ਪੁਲਿਸ ਦਾ ਕੀ ਇੰਤਜ਼ਾਮ ਹੈ ਜੋ ਹੋਰ ਚ ਮੰਨੀਆਂ ਜਾ ਰਹੀਆਂ?
ਜਿੰਨੇ ਵੀ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਬੂਥ ਤੇ ਪੋਲਿੰਗ ਸਟੇਸ਼ਨ ਜਿਹੜੇ ਡਿਕਲੇਅਰਡ ਨੇ, ਉਹ ਸਾਰੀਆਂ ਲੋਕੇਸ਼ਨਸ ਦੇ ਉੱਤੇ ਐਜ਼ ਪਰ ਨੋਰਮਸ ਅਸੀਂ ਡਿਪਲੋਇਮੈਂਟ ਕਰ ਦਿੱਤੀ ਹੈਗੀ ਹੈ ਜੀ ਤੇ ਸਾਡੀ ਜਿਹੜੀ ਹੈ ਸਫੀਸ਼ੀਐਂਟ ਫੋਰਸ, ਜਿਹੜੇ ਆ ਢੁਕਵੇਂ ਪ੍ਰਬੰਧ ਕੀਤੇ ਗਏ ਨੇ। ਪੈਟਰੋਲਿੰਗ ਪਾਰਟੀਆਂ ਵੀ ਸਾਡੀਆਂ ਜਿਹੜੀਆਂ ਹੈਗੀਆਂ ਨੇ ਉਹ ਮੋਬਾਈਲ ਰਹਿਣਗੀਆਂ, ਆਲ ਆਫੀਸਰਸ ਮੋਬਾਈਲ ਰਹਿਣਗੇ। ਇਸ ਤੋਂ ਇਲਾਵਾ ਜਿੱਥੇ ਜਿੱਥੇ ਰਿਕੁਆਇਰਡ ਹੈ ਨਾਕਾਬੰਦੀ ਵਗੈਰਾ ਅਸੀਂ ਪ੍ਰੋਪਰ ਕੀਤੀ ਜਾਊਗੀ।
ਕਿੰਨੀਆਂ ਟੁਕੜੀਆਂ ਲੱਗੀਆਂ ਹੋਈਆਂ ਬੁਢਲਾਡਾ ਹਲਕੇ ਦੇ ਵਿੱਚ ਆਪਣੇ ਪੰਜਾਬ ਪੁਲਿਸ ਦੀਆਂ?
ਇਹਦੀਆਂ ਡਿਟੇਲਸ ਅਸੀਂ ਮੀਡੀਆ ਨੂੰ ਸੈਪਰੇਟਲੀ ਪ੍ਰੋਵਾਈਡ ਕਰਾ ਦਿਆਂਗੇ।